ਸੈਕਟਰ 34 ਦੇ ਗਰਾਊਂਡ ਦੀਆਂ ਤਸਵੀਰਾਂ ਨੇ, ਜਿੱਥੇ 5 ਦਿਨ ਕਿਸਾਨਾਂ ਦਾ ਮੋਰਚਾ ਚੱਲਿਆ ਔਰ ਛਠੇ ਦਿਨ ਘਰ ਵਾਪਸੀ ਹੋ ਰਹੀ ਹੈ। 5 ਦਿਨ ਪੂਰੀ ਰੌਣਕਾਂ ਲੱਗੀਆਂ, ਕਿਸਾਨ ਵੱਡੇ ਪੱਧਰ ਤੇ ਇੱਧਰ ਪਹੁੰਚੇ, ਟਰੈਕਟਰ, ਟਰਾਲੀਆਂ, ਮੋਟਰਸਾਈਕਲਾਂ ਲੈ ਕੇ, ਜੀਪਾਂ ਲੈ ਕੇ ਇੱਧਰ ਪਹੁੰਚੇ। ਪਰ ਹੁਣ ਛਠੇ ਦਿਨ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ ਕਿ ਕਿਸਾਨਾਂ ਨੇ ਇੱਧਰੋਂ ਆਪਣੇ ਘਰਾਂ ਨੂੰ ਚਾਲੇ ਜਿਹੜੇ ਨੇ ਉਹ ਪਾ ਦਿੱਤੇ ਨੇ ਔਰ ਤਸਵੀਰਾਂ ਦਿਖਾ ਦਿੰਨੇ ਆ। ਕੁਝ ਕਿਸਾਨ ਹਜੇ ਵੀ ਇੱਧਰੋਂ ਜਾ ਰਹੇ ਨੇ ਔਰ ਦੇਖ ਸਕਦੇ ਹੋ ਸਿਲੰਡਰ ਵਗੈਰਾ, ਜਿਹੜਾ ਵੀ ਰਾਸ਼ਨ ਹੈ, ਮੁੜ ਤੋਂ ਗੱਡੀਆਂ ਦੇ ਵਿੱਚ ਲੱਦਿਆ ਜਾ ਰਿਹਾ ਔਰ ਲੱਦਣ ਤੋਂ ਬਾਅਦ ਹੁਣ ਘਰ ਵਾਪਸੀ ਹੋ ਰਹੀ ਹੈ। ਪਰ ਕਿਸਾਨਾਂ ਦੇ ਚਿਹਰੇ ਤੇ ਓਨੀ ਖੁਸ਼ੀ ਨਹੀਂ ਹੈਗੀ ਘਰ ਵਾਪਸੀ ਨੂੰ ਲੈ ਕੇ ਜਿੰਨੀ ਹੋਣੀ ਚਾਹੀਦੀ ਸੀ, ਕਿਉਂਕਿ ਕਈ ਮੰਗਾਂ ਤੇ ਸਹਿਮਤੀ ਬਣੀ, ਕਈ ਮੰਗਾਂ ਤੇ ਸਹਿਮਤੀ ਨਹੀਂ ਬਣੀ। 30 ਸਤੰਬਰ ਤੱਕ ਦਾ ਅਲਟੀਮੇਟਮ ਦਿੱਤਾ ਗਿਆ। 30 ਸਤੰਬਰ ਤੋਂ ਬਾਅਦ ਅਗਰ ਨਹੀਂ ਖੇਤੀ ਨੀਤੀ ਦਾ ਖਰੜਾ ਅਗਰ ਤਿਆਰ ਨਹੀਂ ਹੁੰਦਾ, ਇੰਪਲੀਮੈਂਟ ਨਹੀਂ ਹੁੰਦਾ, ਤਾਂ ਮੁੜ ਤੋਂ ਕਿਸਾਨ ਜਿਹੜੇ ਨੇ ਪੂਰੀ ਤਿਆਰੀ ਦੇ ਵਿੱਚ ਨੇ। ਕਿਸਾਨਾਂ ਨੇ ਕਹਿ ਦਿੱਤਾ ਕਿ ਅਸੀਂ ਤਰਪਾਲਾਂ ਲਾਹ ਨਹੀਂ ਰਹੇ ਆਪਣੀ ਗੱਡੀਆਂ ਤੋਂ, ਅਸੀਂ ਸਿਰਫ 30 ਸਤੰਬਰ ਦਾ ਵੇਟ ਕਰ ਰਹੇ ਹਾਂ। ਅਗਰ 30 ਸਤੰਬਰ ਤੱਕ ਮੰਗਾਂ ਨਹੀਂ ਮੰਨੀਆਂ ਗਈਆਂ ਤਾਂ ਮੁੜ ਤੋਂ ਗੱਡੀਆਂ ਜਿਹੜੀਆਂ ਨੇ ਫਿਰ ਚੰਡੀਗੜ੍ਹ ਵੱਲ ਮੋੜ ਦੇਵਾਂਗੇ। ਪਰ ਵੱਡੇ ਪੱਧਰ ਤੇ ਕਿਸਾਨ ਪਹੁੰਚੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ। ਪਰ ਹੁਣ ਤੁਸੀਂ ਦੇਖ ਸਕਦੇ ਹੋ ਕਿ ਗਰਾਊਂਡ ਜਿਹੜਾ ਹੈਗਾ ਪੂਰਾ ਖਾਲੀ ਹੋ ਚੁੱਕਿਆ ਔਰ ਛਠੇ ਦਿਨ ਦੀਆਂ ਤਸਵੀਰਾਂ ਨੇ। ਹਾਲਾਂਕਿ ਥੋੜੀ ਦੇਰ ਤੱਕ ਕਿਸਾਨ ਇੱਧਰ ਸੀਗੇ, ਕਿਸਾਨ ਇੱਧਰ ਸੀਗੇ ਤੇ ਹੁਣ ਕਿਸਾਨ ਇੱਧਰੋਂ ਇੱਕ ਇੱਕ ਕਰਕੇ ਜਾ ਚੁੱਕੇ ਨੇ। ਹੁਣ ਦੇਖ ਸਕਦੇ ਹੋ ਕਿ ਵੱਡੇ ਪੱਧਰ ਤੇ ਸਟੇਜ ਲਗਾਈ ਗਈ, ਸਟੇਜ ਤੋਂ ਬਾਅਦ ਟੈਂਟ ਲਗਾਇਆ ਗਿਆ, ਪੱਖੇ ਤੱਕ ਲਗਾਏ ਗਏ। ਹੁਣ ਪੱਖੇ ਜਿਹੜੇ ਨੇ ਉਤਾਰ ਕੇ ਗੱਡੀਆਂ ਦੇ ਵਿੱਚ ਲੱਦ ਦਿੱਤੇ ਨੇ ਔਰ ਇਹ ਸਾਊਂਡ ਜਿਹੜਾ ਹੈਗਾ ਉਹ ਵੀ ਉਤਾਰ ਕੇ ਗੱਡੀ ਦੇ ਵਿੱਚ ਵਾਪਸ ਜਾ ਚੁੱਕੇ ਆ। ਪੱਖੇ, ਗੱਡੀਆਂ, ਲਾਈਟਾਂ ਜਿਹੜੀਆਂ ਨੇ ਉਹ ਜਾਂਦੀਆਂ ਨਜ਼ਰ ਆ ਰਹੀਆਂ ਨੇ ਔਰ ਕੁਰਸੀਆਂ ਵੀ ਜਿਹੜੀਆਂ ਨੇ ਵੱਡੇ ਪੱਧਰ ਤੇ ਇੱਧਰ ਪਹੁੰਚੀਆਂ ਸੀ ਤੇ ਕੁਰਸੀਆਂ ਵੀ ਜਿਹੜੀਆਂ ਨੇ ਮੁੜ ਤੋਂ ਇਕੱਠੀਆਂ ਕਰਕੇ ਹੁਣ ਗੱਡੀਆਂ ਦੇ ਵਿੱਚ ਲੱਦਣ ਦੀ ਤਿਆਰੀ ਜਿਹੜੀ ਆ ਹੋ ਰਹੀ ਹੈ। ਔਰ ਅਗਰ ਬੀਕੇਯੂ ਏਕਤਾ ਉਗਰਾਹਾਂ ਦੇ ਪ੍ਰਧਾਨ ਦੀ ਗੱਲ ਕੀਤੀ ਜਾਵੇ, ਜੋਗਿੰਦਰ ਸਿੰਘ ਉਗਰਾਹਾਂ ਦੀ, ਤਾਂ ਉਹਨਾਂ ਨੇ ਕੱਲ ਵੀ ਮੀਡੀਆ ਨੂੰ ਸੰਬੋਧਨ ਕੀਤਾ, ਕਾਫੀ ਚੀਜ਼ਾਂ ਉਹਨਾਂ ਨੇ ਕਹੀਆਂ, ਪਰ ਉਹ ਜਿਹੜੀ ਖੁਸ਼ੀ ਉਹਨਾਂ ਦੇ ਚਿਹਰੇ ਤੇ ਹੋਣੀ ਚਾਹੀਦੀ ਸੀ ਪਰ ਉਹ ਨਹੀਂ ਸੀਗੀ। ਪਰ ਉਹਨਾਂ ਨੇ ਕਿਹਾ ਕਿ ਅਸੀਂ ਲੈਵਲ 1 ਤੋਂ ਲੈਵਲ 2 ਦੇ ਵਿੱਚ ਆ ਚੁੱਕੇ ਆ, ਇਹ ਵੀ ਸਾਡੀ ਪ੍ਰਾਪਤੀ ਹੈਗੀ ਆ। ਉਹ ਵੀ ਕਹਿ ਰਹੇ ਕਿ ਇੱਕਦਮ ਚੀਜ਼ਾਂ ਇੰਪਲੀਮੈਂਟ ਨਹੀਂ ਹੁੰਦੀਆਂ, ਪਰ ਅਸੀਂ ਥੋੜਾ ਟਾਈਮ ਸਰਕਾਰ ਨੂੰ ਦਿੱਤਾ ਹੈ। ਪਰ ਸਰਕਾਰ ਵੱਲੋਂ ਵੀ, ਕੈਬਨਿਟ ਮੰਤਰੀਆਂ ਵੱਲੋਂ ਵੀ ਕਿਹਾ ਗਿਆ ਕਿ ਅੱਛੇ ਮਾਹੌਲ ਦੇ ਵਿੱਚ ਮੀਟਿੰਗ ਹੋਈ ਹੈ, ਕਈ ਗੱਲਾਂ ਤੇ ਸਹਿਮਤੀ ਬਣੀ ਹੈ, ਪਰ ਸਰਕਾਰੀ ਕੰਮਾਂ ਨੂੰ, ਨੀਤੀਆਂ ਨੂੰ ਇੰਪਲੀਮੈਂਟ ਕਰਦੇ ਹੋਏ ਸਮਾਂ ਜ਼ਰੂਰ ਲੱਗਦਾ। ਪਰ 30 ਤਰੀਕ ਤੱਕ ਦਾ ਅਲਟੀਮੇਟਮ ਜਿਹੜਾ ਹੈਗਾ ਹੁਣ ਕਿਸਾਨਾਂ ਵੱਲੋਂ ਦਿੱਤਾ ਗਿਆ। ਇਧਰੋਂ ਕਿਸਾਨ ਵਾਪਸ ਜਾ ਤਾਂ ਰਹੇ ਨੇ, ਪਰ ਉਹਨਾਂ ਨੇ ਕਿਹਾ ਕਿ ਸਾਡੀ 30 ਤਰੀਕ ਤੱਕ ਦਾ ਵੇਟ ਕਰ ਰਹੇ ਹਾਂ, ਸਾਡੀ ਤਿਆਰੀ ਪੂਰੀ ਹੈਗੀ ਹੈ, ਅਗਰ ਨਹੀਂ ਮੰਗਾਂ ਮੰਨੀਆਂ ਗਈਆਂ ਤਾਂ ਫਿਰ ਗੱਡੀਆਂ ਦਾ, ਟਰੈਕਟਰਾਂ ਦਾ ਮੂੰਹ ਜਿਹੜਾ ਹੈਗਾ ਉਹ ਚੰਡੀਗੜ੍ਹ ਨੂੰ ਮੋੜ ਦੇਵਾਂਗੇ। ਸੈਕਟਰ 34 ਦੇ ਗਰਾਊਂਡ ਦੀਆਂ ਤਸਵੀਰਾਂ ਨੇ, ਕਿਸਾਨਾਂ ਦੀ ਘਰ ਵਾਪਸੀ ਹੋ ਰਹੀ ਹੈ ਔਰ ਸੈਕਟਰ 34 ਦੇ ਗਰਾਊਂਡ ਤੋਂ ਜਿਹੜੇ ਵੀ ਲਾਈਟਾਂ ਸੀਗੀਆਂ, ਪੱਖੇ ਸੀਗੇ, ਟੈਂਟ ਲੱਗੇ ਹੋਏ ਸੀ, ਉਹ ਉਤਰਨੇ ਜਿਹੜੇ ਨੇ ਉਹ ਸ਼ੁਰੂ ਹੋ ਚੁੱਕੇ ਨੇ। ਸਾਰੀਆਂ ਤਸਵੀਰਾਂ ਨੂੰ ਲੈ ਕੇ, ਕਿਸਾਨਾਂ ਦੇ ਮੋਰਚੇ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਜਰਨਲਿਸਟ ਜਸ਼ਨ ਦੇ ਨਾਲ My Punjabi TV, Chandigarh.